ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਮ ਆਦਮੀ ਪਾਰਟੀ ਦਾ ਕੋਈ ਵੀ ਵਿਧਾਇਕ, ਕੋਈ ਵੀ ਮੰਤਰੀ ਆਮ ਆਦਮੀ ਪਾਰਟੀ ਦੇ ਮੌਜੂਦਾ ਵਧਾਇਕ ਹਰਮੀਤ ਸਿੰਘ ਪਠਾਣਮਾਜਰਾ ਦੇ ਹੱਕ ਵਿੱਚ ਨਹੀਂ ਖੜਿਆ। ਉਹਦੀ ਗਲਤੀ ਇਹ ਸੀ ਕਿ ਉਸ ਨੇ ਪੋਲ ਖੋਲ੍ਹੀ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਹੀ ਅਸਲੀ ਮੁੱਖ ਮੰਤਰੀ ਨੇ ਪੰਜਾਬ ਦੇ, ਗ੍ਰਹਿ ਮੰਤਰਾਲਾ ਵੀ ਉਹਨਾਂ ਦੇ ਕੋਲ ਹੈ ਅਤੇ ਜਿੰਨੀ ਵੀ ਬਿਊਰੋਕ੍ਰੇਸੀ, ਯਾਨੀ ਕਿ ਜਿੰਨੀ ਵੀ ਅਫਸਰਸ਼ਾਹੀ ਹੈ, ਉਹ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਹੁਕਮ ਤੋਂ ਬਿਨਾਂ ਕੰਮ ਨਹੀਂ ਕਰਦੀ। ਅਸੀਂ ਤਾਂ ਚਪੜਾਸੀ ਦੀ ਬਦਲੀ ਵੀ ਨਹੀਂ ਕਰਵਾ ਸਕਦੇ। ਸਾਰਾ ਤਾਮ ਝਾਮ, ਸਾਰੀ ਦੇਖ ਰੇਖ ਦਿੱਲੀ ਦੇ ਵਿੱਚ ਬੈਠ ਕੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਕੀਤੀ ਜਾ ਰਹੀ ਹੈ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹਰਮੀਤ ਸਿੰਘ ਪਠਾਣਮਾਜਰਾ ਤੇ। ਜੇ ਅਸੀਂ ਰਿਸ਼ਤੇ ਦੀ ਗੱਲ ਕਰੀਏ, ਰਿਸ਼ਤੇ ਦੇ ਵਿੱਚ ਸੱਕੇ ਫੁੱਫੜ ਨੇ ਭਗਵੰਤ ਮਾਨ ਦੇ ਹਰਮੀਤ ਸਿੰਘ ਪਠਾਣਮਾਜਰਾ। ਜਿਸ ਤਰ੍ਹਾਂ ਚਰਨਜੀਤ ਸਿੰਘ ਚੰਨੀ ਨੇ ਕਿਹਾ ਸੀ ਕਿ ਮੁੱਖ ਮੰਤਰੀ ਬਿਮਾਰ ਤੇ ਫੁੱਫੜ ਫਰਾਰ, ਕੱਲ੍ਹ ਹਰਮੀਤ ਸਿੰਘ ਪਠਾਣਮਾਜਰਾ ਹੋਣਾਂ ਵੱਲੋਂ ਸੋਸ਼ਲ ਮੀਡੀਆ ਉੱਤੇ ਲਾਈਵ ਹੋ ਕੇ ਬਹੁਤ ਵੱਡੀਆਂ ਗੱਲਾਂ ਕਹੀਆਂ ਗਈਆਂ ਵੀ ਪੰਜਾਬ ਦੇ ਹੱਕਾਂ ਦੇ ਲਈ ਖੜਨ ਵਾਲੇ, ਮਰਨ ਵਾਲੇ, ਅੜਨ ਵਾਲਿਆਂ ਦਾ ਹਾਲ ਇਹੋ ਕਰਦੀ ਹੈ ਆਮ ਆਦਮੀ ਪਾਰਟੀ। ਨਾ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਦੀ ਜ਼ਮੀਰ ਜਾਗੀ, ਨਾ ਜਾਗੀ ਕਿਸੇ ਮੰਤਰੀ ਦੀ, ਤੇ ਨਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ। ਪੰਜਾਬ ਦੇ ਮੁੱਖ ਮੰਤਰੀ ਨੇ ਭਗਵੰਤ ਮਾਨ ਨੇ ਇਹ ਕਹਿ ਕੇ ਪੱਲਾ ਝਾੜ ਦਿੱਤਾ ਕਿ ਭਾਈ ਮੈਨੂੰ ਕੋਈ ਨਹੀਂ ਪਤਾ, ਮੈਂ ਉਹਨਾਂ ਦੀ ਬੈਕਗ੍ਰਾਉਂਡ ਤੋਂ ਜਾਣੂ ਨਹੀਂ ਹਾਂ, ਲੇਕਿਨ ਕੋਈ ਵੀ ਮੰਤਰੀ ਅਤੇ ਕੋਈ ਵੀ ਵਿਧਾਇਕ ਨਹੀਂ ਖੜ ਰਿਹਾ ਹਰਮੀਤ ਸਿੰਘ ਪਠਾਣਮਾਜਰਾ ਦੇ ਨਾਲ। ਤੇ ਹਰਮੀਤ ਪਠਾਣਮਾਜਰਾ ਨੇ ਕਿਹਾ ਕਿ ਅੱਜ ਮੇਰੇ ਧੀ, ਮੇਰੇ ਪੁੱਤ, ਮੇਰੀ ਮਾਂ, ਮੇਰੀ ਘਰਵਾਲੀ ਦੇ ਨਾਲ ਇਸ ਤਰ੍ਹਾਂ ਹਾਈਕਮਾਨ ਕਰ ਰਹੀ ਹੈ ਤਾਂ ਆਉਣ ਵਾਲਾ ਨੰਬਰ ਤੁਹਾਡਾ ਵੀ ਹੋ ਸਕਦਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨਾਲ Congress ਪਾਰਟੀ ਦੇ ਆਗੂ ਵੀ ਜਿਹੜੇ ਨੇ ਖੜ ਗਏ ਨੇ। ਪਹਿਲਾਂ ਆਪਾਂ ਗੱਲਬਾਤ ਸੁਣਦੇ ਹਾਂ।
ਮੈਂ ਤਾਂ ਪਾ ਰਿਹਾ ਕਿ ਅੱਜ ਇੱਕ ਵੀਡੀਓ ਵੇਖੀ ਜਿਹਦੇ ਵਿੱਚ ਐਮਐਲਏ ਪਟਿਆਲੇ ਤੋਂ ਸਰਦਾਰ ਹਰਮੀਤ ਸਿੰਘ ਪਠਾਣਮਾਜਰਾ, ਤੇ ਉਹ ਵੀਡੀਓ ਵੇਖ ਕੇ ਮਨ ਵੀ ਬਹੁਤ ਖਰਾਬ ਹੋਇਆ। ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਉਹ ਜਿਹੜੇ 92 ਐਮਐਲਏ ਜਿਹੜੇ ਕੀ ਸੀ, ਉਹ ਯਾਰ ਤੁਹਾਡੇ ਐਮਐਲਏ ਬਣਨ ਨਾਲੋਂ ਥੁੜਿਆ ਕੀ ਸੀ ਬਈ? ਅੱਜ ਕਿ ਤੁਹਾਡੇ ਐਮਐਲਏ ਤੇ ਸੱਚ ਬੋਲਣ ਕਰਕੇ ਇੱਕ ਉਹਦੇ ਤੇ ਪਰਚਾ ਦਰਜ ਹੋਇਆ ਪਿਛਲੇ ਦਿਨਾਂ 'ਚ। ਔਰ ਪਠਾਣਮਾਜਰਾ ਜੀ ਤੇ ਪਰਚਾ ਕਿਉਂ ਦਰਜ ਕੀਤਾ ਗਿਆ? ਕਿਉਂਕਿ ਉਹਨੇ ਹੜ੍ਹਾਂ ਦੇ ਉੱਪਰ ਕਿਹਾ ਸੀਗਾ ਕਿ ਗਲਤੀ ਕਿਸ ਅਫਸਰ ਦੀ ਹੈ, ਤੇ ਸੱਚ ਬੋਲਣ ਦਾ ਖਮਿਆਜਾ ਭੁਗਤ ਰਿਹਾ। ਅੱਜ ਉਹਦੇ ਤੇ ਬਲਾਤਕਾਰ ਦਾ ਜਿਹੜਾ ਥੋੜ੍ਹੇ ਦਿਨ ਪਹਿਲਾਂ ਕੇਸ ਦਰਜ ਕਰ ਦਿੱਤਾ ਗਿਆ।
ਔਰ ਮੈਂ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਕਹਿਣਾ ਚਾਹੁੰਦਾ ਕਿ ਮੈਨੂੰ ਲੱਗਦਾ ਕਿ ਤੁਸੀਂ ਜ਼ਮੀਰ ਜੇ ਤੁਹਾਡੀ ਆਵਾਜ਼ ਦਿੰਦੀ ਤਾਂ, ਜੇ ਮਾੜੀ ਮੋਟੀ ਜ਼ਮੀਰ ਦੇ ਵੀ ਮਾਲਕ ਹੁੰਦੇ ਤਾਂ ਉਸ ਭਰਾ ਦੀ ਲੜਾਈ ਲੜਦੇ, ਉਹਦੇ ਹੱਕ 'ਚ ਆਉਂਦੇ। ਔਰ ਮੈਂ ਗੱਲ ਕਹਿਣਾ ਕਿ ਜੇ ਪਠਾਨ ਮਾਜਰੇ ਨੇ ਕੋਈ ਗਲਤ ਕੰਮ ਕੀਤਾ, ਉਹਦੇ ਤੇ ਝੂਠਾ ਪਰਚਾ ਹੈ, ਤਾਂ ਉਹਦੇ ਤੇ ਜਿਹੜਾ ਝੂਠਾ ਪਰਚਾ ਹੈ, ਉਹਦਾ ਫੈਸਲਾ ਜਾਂ ਤਾਂ ਰੱਬ ਦੀ ਅਦਾਲਤ 'ਚ ਹੋਣਾ ਤੇ ਜਾਂ ਹਾਈ ਕੋਰਟ ਤੇ ਸੁਪਰੀਮ ਕੋਰਟ 'ਚ ਹੋਣਾ। ਅਦਾਲਤਾਂ ਤੇ ਛੱਡ ਦਈਏ, ਪਰ ਮੈਂ ਐਮਐਲਏ ਨੂੰ ਪੁੱਛਣਾ ਚਾਹੁੰਦਾ, ਆਮ ਆਦਮੀ ਪਾਰਟੀ ਦਿਆਂ ਨੂੰ, ਕਿ ਯਾਰ ਜੇ ਮੁੱਖ ਮੰਤਰੀ ਨੇ ਪਰਚਾ ਦਿੱਤਾ, ਡੀਜੀਪੀ ਨੇ ਪਰਚਾ ਦਿੱਤਾ, ਤੇ ਯਾਰ ਤੁਸੀਂ ਜਮਾਂ ਹੀ ਜਿਵੇਂ ਲੋਕ ਇੱਕ ਵੀਡੀਓ ਵਿਖਾਉਂਦੇ ਹੁੰਦੇ ਆ ਕਿ ਤੁਸੀਂ ਭੇਡਾਂ ਦੇ ਤੌਰ ਤੇ ਕੰਮ ਕਰ ਰਹੇ ਹੋ। ਔਰ ਮੈਂ ਗੱਲ ਕਹਿਣਾ ਕਿ ਯਾਰ ਮੈਂ ਪਠਾਨ ਮਾਜਰੇ ਤੋਂ ਗਲਤੀ ਹੋਈ ਹੂੰ, ਉਹਦੇ ਪਰਿਵਾਰ ਤੋਂ ਕੀ ਗਲਤੀ ਹੋਈ ਹੈ? ਵਾਰੀ ਵਾਰੀ ਜਿਹੜਾ ਜਿਹੜਾ ਐਮਐਲਏ ਬੋਲਦਾ, ਚਾਹੇ ਅਰੋੜੇ ਦੀ ਗੱਲ ਕਰ ਲਈ, ਹਰ ਇੱਕ ਤੇ ਪਰਚਾ ਦਿੱਤਾ ਜਾਂਦਾ। ਔਰ ਜੇ ਵਾਰੀ ਅਰੋੜੇ ਦੀ ਆ ਗਈ ਆ, ਜੇ ਪਠਾਨ ਮਾਜਰੇ ਦੀ ਆ ਗਈ ਆ, ਮੇਰੇ ਤੇ ਪਰਚਾ ਆਇਆ, ਸਾਰੀ ਕਾਂਗਰਸ ਨਾਲ ਖੜੀ। ਅਮਰਿੰਦਰ ਸਿੰਘ ਰਾਜਾ ਵੜਿੰਗ ਖੜੇ, ਸੁਖਜਿੰਦਰ ਸਿੰਘ ਰੰਧਾਵਾ ਖੜੇ, ਔਰ ਇਹਦੇ ਨਾਲ ਨਾਲ ਚਰਨਜੀਤ ਚੰਨੀ, ਪ੍ਰਤਾਪ ਸਿੰਘ ਬਾਜਵਾ, ਕਿਹੜਾ ਲੀਡਰ ਆ ਜਿਹੜਾ ਨਹੀਂ ਖੜਾ? ਔਰ ਅੱਜ
ਇਹ ਨੇ ਕੁਲਬੀਰ ਸਿੰਘ ਜੀਰਾ। ਕੁਲਬੀਰ ਸਿੰਘ ਜੀਰਾ ਕਹਿ ਰਹੇ ਨੇ ਕਿ ਜਿਸ ਤਰ੍ਹਾਂ ਮੇਰੇ ਤੇ ਪਰਚਾ ਹੋਇਆ ਸੀ ਝੂਠਾ, ਸਾਰੀ ਸਮੁੱਚੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਮੇਰੇ ਨਾਲ ਖੜ ਗਈ। ਇਹ ਸਮਾਂ ਹੈ ਹਰਮੀਤ ਸਿੰਘ ਪਠਾਣਮਾਜਰਾ ਦੇ ਨਾਲ ਖੜਨ ਦਾ, ਇਹ ਸਮਾਂ ਹੈ ਆਪਣੀ ਆਵਾਜ਼ ਨੂੰ ਬੁਲੰਦ ਕਰਨ ਦਾ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਵੀ ਨੰਬਰ ਲੱਗਣਗੇ। ਕੁਲਬੀਰ ਸਿੰਘ ਜੀਰਾ ਨੇ ਕਿਹਾ ਕਿ ਮੈਂ ਇੱਕ ਠੋਕ ਕੇ ਹਰਮੀਤ ਸਿੰਘ ਪਠਾਣਮਾਜਰਾ ਦੀ ਮਦਦ ਕਰਾਂਗਾ, ਉਹਦੇ ਦੁੱਖ ਸੁੱਖ ਵਿੱਚ ਸ਼ਰੀਕ ਹੋਵਾਂਗਾ, ਉਹਦੇ ਲੜਕੇ ਅਤੇ ਲੜਕੀ ਦਾ, ਘਰਵਾਲੀ ਦਾ, ਮਾਤਾ ਪਿਤਾ ਦਾ ਪਤਾ ਲੈਣ ਲਈ ਵੀ ਜਾਵਾਂਗਾ। ਮੈਂ ਆਪਣਾ ਸਮਰਥਨ ਜਿਹੜਾ ਹੈ ਹਰਮੀਤ ਸਿੰਘ ਪਠਾਣਮਾਜਰਾ ਨੂੰ ਦਿੰਦਾ ਹਾਂ। ਧੰਨਵਾਦ।